ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਮੇਸ਼ ਕਟਾਰੀਆ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਬਾਰਡਰ ਦੇ ਪਿੰਡ ਮੁਹਾਰ ਜਮਸ਼ੇਰ। ਬਾਰਡਰ ਦੇ ਲੋਕਾਂ ਦਾ, ਸਾਡੇ ਜਿਹੜੇ ਬਹਾਦਰ ਆਰਮੀ ਤੇ ਸਾਡੇ ਜਿਹੜੇ ਬਹਾਦਰ ਲੋਕ ਬਾਰਡਰ ਤੇ ਬੈਠੇ ਸੀ, ਉਹਨਾਂ ਦਾ ਹਾਲ ਚਾਲ ਪੁੱਛਣ ਲਈ, ਉਹਨਾਂ ਦਾ ਪਤਾ ਲੈਣ ਲਈ ਮੈਂ ਅੱਜ ਬਾਰਡਰ ਦੇ ਪਿੰਡਾਂ ਦੇ ਵਿੱਚ ਆਇਆ ਸੀਗਾ। ਤੇ ਬਾਰਡਰ ਦੇ ਬਹਾਦਰ ਲੋਕ ਸਾਡੇ ਪੂਰੇ ਖੁਸ਼ ਨੇ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੋਂ ਤੇ ਸਾਡੇ ਜਿਹੜੀ ਆਰਮੀ ਦੇ ਸਾਰੇ ਹੀ ਫੌਜ ਦੇ ਅਫਸਰਾਂ ਤੋਂ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਤੋਂ ਤੇ ਸਾਡੀ ਸਾਰੀ ਪੂਰੀ ਫੌਜ ਤੋਂ ਤੇ ਪ੍ਰਧਾਨ ਮੰਤਰੀ ਸਾਹਿਬ ਤੋਂ ਸਾਡੇ ਬਾਰਡਰ ਦੇ ਲੋਕ ਪੂਰੇ ਖੁਸ਼ ਨੇ। ਸਾਡੀ ਫੌਜ ਨੇ ਪਾਕਿਸਤਾਨ ਜਾ ਕੇ ਸਾਡਾ ਬਦਲਾ ਵੀ ਲਿਆ, ਜਿਹੜੇ ਸਾਡੇ ਪਹਿਲਗਾਮ ਵਿੱਚ ਬੇਕਸੂਰ ਲੋਕ ਅੱਤਵਾਦੀਆਂ ਨੇ ਮਾਰੇ ਸੀਗੇ। ਤੇ ਅਸੀਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਸਾਡੇ ਪੂਰੀ ਫੌਜ ਦਾ, ਪੂਰੀ ਆਰਮੀ ਦੇ ਸਾਰੀ ਫੌਜ ਦਾ ਧੰਨਵਾਦੀ ਕਰਨੇ ਆ, ਸਲੂਟ ਕਰਨੇ ਉਹਨਾਂ ਨੂੰ ਵੀ ਜਿਹੜਾ ਸਾਡਾ ਪੂਰਾ ਭਾਰਤ ਦਾ ਨੁਕਸਾਨ ਨਹੀਂ ਹੋਣ ਦਿੱਤਾ ਤੇ ਬਦਲਾ ਵੀ ਜਾ ਕੇ ਦੁਸ਼ਮਣ ਦੇਸ਼ ਪਾਕਿਸਤਾਨ ਤੋਂ ਲਿਆ ਹੈ। ਅੱਜ ਤੁਹਾਨੂੰ ਮੈਂ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਿਹੜਾ ਬਾਰਡਰ ਦੇ ਸਾਡੇ ਲੋਕਾਂ ਨੂੰ, ਬੀਐਸਐਫ ਨੂੰ ਤੋਹਫਾ ਦਿੱਤਾ, ਤੋਹਫਾ ਫਾਜ਼ਿਲਕਾ ਤੋਂ ਲੈ ਕੇ ਨਵੀਂ ਆਬਾਦੀ, ਫਾਜ਼ਿਲਕਾ ਤੋਂ ਲੈ ਕੇ ਬਾਰਡਰ ਦੇ ਮੁਹਾਰ ਜਮਸ਼ੇਰ ਤੱਕ। ਆਹ ਦੇਖ ਸਕਦੇ ਹੋ, ਇਹ ਸੜਕ ਬਣੀ ਹੈ ਡਬਲ ਲਾਈਨ ਫਾਜ਼ਿਲਕਾ ਤੋਂ ਮੁਹਾਰ ਜਮਸ਼ੇਰ ਤੱਕਨ। ਇਹ ਸੜਕ ਦੀ ਲਾਗਤ ਆਈ ਹੈ ਨੌਂ ਕਰੋੜ ਇਕਵੰਜਾ ਲੱਖ ਰੁਪਏ। ਬਾਰਾਂ ਕਿਲੋਮੀਟਰ ਫਾਜ਼ਿਲਕਾ ਤੋਂ ਲੈ ਕੇ ਮੁਹਾਰ ਜਮਸ਼ੇਰ ਦੇ ਸਾਡੇ ਜਿਹੜੇ ਚੌਕੀ ਦਾ ਗੇਟ ਹੈ, ਉੱਥੇ ਤੱਕ ਸੜਕ ਡਬਲ ਆ ਰਹੀ ਹੈ। ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਕੰਮ ਪੂਰੇ ਭਾਰਤ 'ਚ ਬੋਲ ਰਿਹਾ ਹੈ।
ਮੇਰਾ ਨਾਮ ਸੁਮਿਤਰਾ ਬਾਈ ਹੈ, ਹੈਂ। ਤੇ ਅਸੀਂ ਮੁਹਾਰ ਸ਼ਮਸ਼ੇਰ ਰਹਿਣ ਵਾਲੇ, ਫਾਜ਼ਿਲਕਾ ਦਾ ਜ਼ਿਲ੍ਹਾ ਸਾਡਾ। ਤੇ ਧੰਨਵਾਦ ਅਸੀਂ ਮੋਦੀ ਦਾ ਕਰਨੇ ਆ ਵੀ ਜਿਹੜਾ ਬਦਲਾ ਲੈ ਤੇ ਆਇਆ, ਮਿੱਟੀ ਦੇ ਮਿੱਟੀ ਨਾਲ ਮਿਲਾ ਕੇ ਆਇਆ ਹੈ। ਠੀਕ ਹੈ। ਤੇ ਅਸੀਂ ਵੀ ਹੌਸਲੇ ਨਾਲ ਬੈਠੇ ਆਂ ਆਰਮੀ ਦੇ, ਤੇ ਉਹਨਾਂ ਦਾ ਧੰਨਵਾਦ ਕਰਨੇ ਆ।
ਸਭ ਤੋਂ ਵੱਡੀ ਹੈ ਮਿਹਰਬਾਨੀ ਹੈ ਉਹਨਾਂ ਫੌਜੀਆਂ ਦੀ, ਉਹਨਾਂ ਵੀਰਾਂ ਨੇ ਵੱਡੇ ਜੇਰੇ ਕਰਕੇ ਜਿਨ੍ਹਾਂ ਨੇ ਉੱਥੇ ਜਾ ਕੇ ਇੰਨੀ ਇੰਨੇ ਤੱਕ ਆਪਣੇ ਕੇ ਆਪਣੀ ਜਾਨ ਵੱਲ ਵੀ ਨਹੀਂ ਵੇਖਿਆ। ਧੰਨਵਾਦ ਹੈ ਇਹਨਾਂ ਦਾ, ਧੰਨਵਾਦ ਮੋਦੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੁਹਾਰ ਖੀਵੇ ਦੇ ਰਹਿਣ ਵਾਲੇ ਆ, ਪਿੰਡ ਮੁਹਾਰ ਖੀਵਾ ਬਿਲਕੁਲ ਬਾਰਡਰ ਤੇ ਹੈ ਜੀ, ਜਿਹੜਾ ਕਿ ਸਾਡੀਆਂ ਜ਼ਮੀਨਾਂ ਵੀ ਤਾਰਾਂ ਤੋਂ ਪਾਰ ਨੇ। ਖੇਤੀ ਵੀ ਕਰਾਉਂਦੀ ਸਰਕਾਰ ਔਰ ਬੀਐਸਐਫ ਕਰਾਉਂਦੀ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਆਰਮੀ ਫੌਜ ਦੇ, ਜਿਨ੍ਹਾਂ ਨੇ ਪਾਕਿਸਤਾਨ ਤੋਂ ਬਦਲਾ ਵੀ ਲਿਆ ਤੇ ਸਾਡੀ ਸੁਰੱਖਿਆ ਵੀ ਕੀਤੀ, ਔਰ ਪ੍ਰਧਾਨ ਮੰਤਰੀ ਜੀ ਜਿਨ੍ਹਾਂ ਨੇ ਜੰਗ ਨੂੰ ਵੀ ਟਾਲਿਆ, ਨਹੀਂ ਨਹੀਂ ਹੋ- ਹੋਣ ਦਿੱਤੀ। ਅਸੀਂ ਬਹੁਤ ਸੇਫ ਹਾਂ ਜੀ। ਧੰਨ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਮੁਹਾਰ ਖੀਵਾ ਜਿਹੜੇ ਬਾਰਡਰ ਪੱਟੀ ਦੇ ਲੋਕ ਹਰ ਵਕਤ ਦੇਸ਼ ਨਾਲ ਜੁੜੇ ਹੋਏ ਨੇ। ਸਾਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਕਿ ਨਰਿੰਦਰ ਮੋਦੀ ਜੀ ਸਾਡੀ ਸੁਰੱਖਿਆ ਲਈ ਅੱਜ ਵੀ ਖੜੇ ਆ, ਖੜਦੇ ਵੀ ਰਹਿਣਗੇ, ਜਿਨ੍ਹਾਂ ਨੇ ਸਾਡੇ ਹੱਕਾਂ ਲਈ ਜਾਂ ਜ- ਜੰਗ ਦੇ ਜਿੱਤਾਂ ਲਈ ਸਾਡੇ ਹਿੱਕ ਥਾਣ ਕੇ ਸਾਡਾ ਸਾਹਮਣਾ ਕੀਤਾ ਹੈ। ਨਰਿੰਦਰ ਮੋਦੀ ਜੀ ਦੇ ਨਾਲ ਅਸੀਂ ਖੜੇ ਆ, ਕਿਉਂਕਿ ਅੱਜ ਜੋ ਮਸਲਾ ਹੋਇਆ ਹੈ ਪਾਕਿਸਤਾਨ ਦੇ ਅੰਡਰ 'ਚ, ਉਹਨਾਂ ਨੇ ਜੋ ਵੀ ਸਾਡੇ ਇਧਰ ਮੰਨ ਲਓ ਕਿ ਹਮਲਾ ਕੀਤਾ ਹੈ ਤੇ ਸਾਡੇ ਹਿੱਕ ਥਾਣ ਕੇ ਮੋਦੀ ਜੀ ਨੇ ਅੱਗੋਂ ਹਾਂ ਸਾਹਮਣਾ ਕੀਤਾ ਹੈ, ਤੇ ਇਸ ਸਾਹਮਣੇ ਤੇ ਅਸੀਂ ਬਿਲਕੁਲ ਦਿਲੋਂ ਸਤਿਕਾਰ ਕਰਦੇ ਹਾਂ ਤੇ ਸਾਨੂੰ ਕਿਸੇ ਚੀਜ਼ ਦੀ ਦਿੱਕਤ
ਗੁਲਸ਼ਨ ਸਿੰਘ ਹੈ, ਪਿੰਡ ਮੁਹਾਰ ਸ਼ਮਸ਼ੇਰ ਦਾ ਰਹਿਣ ਵਾਲਾ ਹਾਂ। ਜੋ ਕਿ ਪਾਕਿਸਤਾਨ ਨੇ ਇੱਕ ਘਿਨਾਉਣੀ ਹਰਕਤ ਕੀਤੀ ਸੀ ਸਾਡੇ ਇੰਡੀਆ ਤੇ, ਉਹਨਾਂ ਨੂੰ ਘੁਟਨੋਂ ਦੇ ਬਲ ਲਾਉਣ ਵਾਸਤੇ ਸਾਡੇ ਜਿਹੜੇ ਦੋ ਏਅਰ ਫੋਰਸ ਦੀਆਂ ਜੋ ਭੈਣਾਂ ਸੀ, ਉਹਨਾਂ ਨੇ ਪਾਕਿਸਤਾਨ ਦੇ ਵਿੱਚ ਘੁਸ ਕੇ ਮਾਰਿਆ, ਉਹਨਾਂ ਨੂੰ ਚੰਗਾ ਕਰਾਰਾ ਜਵਾਬ ਦਿੱਤਾ ਔਰ ਪਾਕਿਸਤਾਨ ਦੇ ਧੂਆਂਧਾਰ ਹੋ ਗਏ। ਪਰ ਉਹਨਾਂ ਨੇ ਇਹ ਸੋਚ ਕੇ ਚੱਲਣਗੇ ਕਿ ਅੱਗੇ ਤੋਂ ਇੰਡੀਆ ਦੇ ਵੱਲ ਅੱਖ ਵੀ ਨਹੀਂ ਚੱਕਣਗੇ ਤੇ ਇਹਨਾਂ ਨੂੰ ਕਰਾਰਾ ਜਵਾਬ ਇਸੇ ਤਰ੍ਹਾਂ ਹੀ ਮਿਲਦਾ ਰਹੇਗਾ।
ਇੰਡੀਅਨ ਆਰਮੀ ਜਿੰਦਾਬਾਦ।
ਜਿੰਦਾਬਾਦ। ਅਸੀਂ ਉਹਨਾਂ ਭੈਣਾਂ ਨੂੰ ਸਲੂਟ ਕਰਨੇ ਆ ਜਿਨ੍ਹਾਂ ਨੇ ਬਦਲਾ ਜਾ ਕੇ ਲਿਆ।
ਮੋਦੀ ਨੇ ਕਰ ਦਿੱਤੀ ਦੁਖੀਆਂ। ਰਾਜਾ ਹੋਵੇ ਤੇ ਇੰਜਾ ਹੋਵੇ, ਅਗਰ ਇਹਨੂੰ ਲਿਆਓ ਸਰਕਾਰ ਨੂੰ।
ਸਾਡਾ ਪੀਐਮ ਮੋਦੀ ਸਰਕਾਰ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ। ਜਿਹਨੇ ਸਾਡੇ ਤੇ ਜੁਰਮ ਕਿਹੇ ਕੀਤੇ ਨੇ, ਆਤੰਕਵਾਦੀ ਕਰ ਗਿਆ ਕਿ ਕੋਈ ਹੋਰ ਕਰ ਗਿਆ, ਸਾਨੂੰ ਇਸ ਗੱਲ ਦਾ ਜੇ ਨਹੀਂ ਪਤਾ ਕਮੀਏ। ਬਾਕੀ ਨਹੀਂ, ਉਹਨੇ ਆਖਿਆ ਵੀ ਮੈਂ ਨਾ ਇੱਕ ਦੇ ਉੱਤੇ ਜਗਾਹਾਂ ਡੀਵਾ, ਉਹਨੇ ਆਖਿਆ ਇੱਕ ਦੇ ਉੱਤੇ ਜਗਾਵਾਂ ਦਾ ਡੀਵਾ ਮੈਂ ਤੇ ਮੈਂ ਨਾ ਬਦਲਾ ਵੀ ਲਵਾਂ ਦਾ, ਪਰ ਸਾਨੂੰ ਜਿਹੜੇ ਜਿਨ੍ਹਾਂ ਨੇ ਸਾਡੇ ਤੇ ਅਟੈਕ ਕੀਤਾ ਹੈ, ਸਾਨੂੰ ਉਹ ਬੰਦੇ ਚਾਹੀਦੇ ਨੇ, ਸਾਨੂੰ ਬੰਦੇ ਚਾਹੀਦੇ ਨੇ ਤੇ ਜਿਹਨੇ ਸਾਡੇ ਤੇ ਗਲਤ ਕੀਤਾ ਹੈ, ਸਾਡੇ ਤੇ ਮਾਰਾਂ ਜਿਹਨੇ ਦਿੱਤੀਆਂ ਨੇ ਸਾਨੂੰ, ਉਹੀ ਹੈ। ਫਿਰ ਵੀ ਆਪਣਾ ਰਾਜਾ ਰਾਜਾ ਹੀ ਹੈ, ਦੇਸ਼ ਜਿੰਦਾਬਾਦ ਹੈਗਾ। ਮੋਦੀ ਮੋਦੀ ਵੱਜਾ ਹੈ ਇੱਥੇ ਹੀ। ਆਹ ਗੱਲ ਮੈਂ ਧੰਨਵਾਦ ਕਰਦਾ ਪਿਆ।
ਮੈਂ ਸਤਨਾਮ ਸਿੰਘ, ਪਿੰਡ ਮੁਹਾਰ ਖੀਵਾ, ਬਾਰਡਰ ਪੱਟੀ ਤੇ ਰਹਿਣ ਵਾਲਾ। ਮੈਂ ਉਹ ਭੈਣਾਂ ਨੂੰ ਸਲੂਟ ਕਰਦਾ ਜਿਨ੍ਹਾਂ ਭੈਣਾਂ ਨੇ ਪਾਕਿਸਤਾਨ ਜਾ ਕੇ ਉਹਨਾਂ ਦੇ ਘਰੇ ਜਾ ਕੇ ਬਦਲਾ ਲਿਆ। ਪ੍ਰਧਾਨ ਮੰਤਰੀ ਜੀ ਦਾ ਵੀ ਬਹੁਤ ਸ਼ੁਕਰੀਆ ਜਿਨਨੇ ਆ ਜੰਗ ਪਰੋਂ ਟਾਲਾ ਕੀਤਾ, ਬਹੁਤ ਉਹਨਾਂ ਧੰਨਵਾਦ ਹੈ। ਨੰਬਰ ਦੋ, ਆ ਫੌਜ ਕਿਹੜੀ ਬੈਠੀ ਸਾਡੀ ਸੇਫਟੀ ਵਾਸਤੇ, ਇਹਨਾਂ ਬਹੁਤ ਹੈ, ਉਹਨਾਂ ਦੇ ਅਸੀਂ ਧੰਨਵਾਦ ਹੈ ਤੇ ਜਿਨ੍ਹਾਂ ਸਾਡੀ ਰਖਵਾਲੀ ਕੀਤੀ। ਜੈ ਹਿੰਦ।
ਹਾਂਜੀ, ਮੇਰਾ ਨਾਮ ਸਰਜੀਤ ਸਿੰਘ ਹੈ, ਮੈਂ ਬਾਰਡਰ ਤੇ ਰਹਿਣ ਵਾਲਾ।
ਪ੍ਰਧਾਨ ਮੰਤਰੀ ਨੇ ਜੋ ਪਾਕਿਸਤਾਨ ਤੋਂ ਬਦਲਾ ਲਿਆ ਹੈ, ਬਹੁਤ ਵਧੀਆ ਕੀਤਾ ਇਸਨੇ। ਭਾਰਤ ਦਾ ਨੁਕਸਾਨ ਵੀ ਨਹੀਂ ਹੋਣ ਦਿੱਤਾ ਤੇ ਪਾਕਿਸਤਾਨ ਤੋਂ ਬਦਲਾ ਵੀ ਲੈ ਲਿਆ।
ਨਾਮ ਗੁਰਦੀਪ ਸਿੰਘ, ਪਿੰਡ ਮੁਹਾਰ ਜਮਸ਼ੇਰ। ਸਾਡਾ ਪਿੰਡ ਚਾਰੋਂ ਪਾਸੋਂ ਤਾਰੋਂ ਦੇ ਬਾਰਡਰ ਪਾਕਿਸਤਾਨ ਦੇ ਏਰੀਏ 'ਚ ਘਿਰਿਆ ਹੋਇਆ ਹੈ ਤੇ ਅਸੀਂ ਬਹੁਤ ਖੁਸ਼ ਹਾਂ ਮੋਦੀ ਸਾਹਿਬ ਤੋਂ, ਮੋਦੀ ਸਰਕਾਰ ਤੋਂ ਵੀ, ਨਾਲ ਜਿਹੜੀ ਆਰਮੀ ਫੋਰਸ ਜੋ ਵੀ ਹੈਗੀ ਉਹਨਾਂ ਤੋਂ ਵੀ ਖੁਸ਼ ਹਾਂ। ਜਿਹੜਾ ਅਸੀਂ ਪਾਕਿਸਤਾਨ ਜਿਹੜਾ ਆਤੰਕਵਾਦੀ ਹਮਲਾ ਹੋਇਆ ਸੀ, ਉਹਦੇ ਤੋਂ ਵੀ ਬਦਲਾ ਜਿਹੜਾ ਲੈ ਆ ਚੁੱਕਿਆ।
ਸਾਡੇ ਮੋਦੀ ਸਾਹਿਬ ਨੇ ਬਦਲਾ ਲਿਆ ਹੈ। ਬਹੁਤ ਵਧੀਆ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ। ਜੋ ਸਾਡਾ ਉਹਨਾਂ ਨੁਕਸਾਨ ਕੀਤਾ ਸੀ, ਜਿਹੜੇ ਸਾਡੇ ਉਹਨਾਂ ਸੰਦੂਰ ਐਕਸ਼ਨ ਤੱਕ ਖਰਾਬ ਕੀਤਾ ਸੀ, ਉਹਨਾਂ ਬਹੁਤ ਮਾੜਾ ਕੀਤਾ ਸੀ ਛੋਟੇ ਛੋਟੇ।